ਹੈਲੋ ਜੀ, welcome to back Ghar di canteen. ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਹੋਲੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇੱਕ ਦੋ ਦਿਨ ਤੱਕ ਹੋਲੀ ਆਉਣ ਵਾਲੀ ਹੈ ਤੇ ਇਸ ਕਰਕੇ ਅਸੀਂ ਹੋਲੀ ਵਾਸਤੇ ਇੱਕ ਬਹੁਤ ਹੀ ਮਿੱਠੀ ਜਿਹੀ ਰੈਸਪੀ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਕਿਸੇ ਵੀ ਤਿਉਹਾਰ ਦਾ ਮਜ਼ਾ ਤਾਂ ਹੀ ਆਉਂਦਾ ਹੈ ਕਿ ਜੇ ਅਸੀਂ ਉਹਦੇ ਵਿੱਚ ਕੁਝ ਖਾਸ ਮਿੱਠਾ ਬਣਾਈਏ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਹੋਲੀ ਸਪੈਸ਼ਲ ਗੁਜੀਆ, ਜਿਹੜਾ ਕਿ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਬਣ ਕੇ ਤਿਆਰ ਹੁੰਦਾ ਹੈ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। khoya Gujiya ਬਣਾਉਣ ਵਾਸਤੇ ਅਸੀਂ ਇੱਕ ਕੌਲੀ ਮੈਦਾ ਲਿਆ ਜੀ। ਤੁਸੀਂ ਆਪਣੇ ਹਿਸਾਬ ਨਾਲ ਮੈਦੇ ਨੂੰ ਵੱਧ ਘੱਟ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਅਸੀਂ ਇੱਕ ਚੁਟਕੀ ਨਮਕ ਪਾ ਦਾਂਗੇ, ਕਿਉਂਕਿ ਕੋਈ ਵੀ ਮਿੱਠੀ ਚੀਜ਼ ਬਣਾਈਏ ਤਾਂ ਉਹਦੇ ਵਿੱਚ ਨਮਕ ਪਾਉਣ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਘਿਓ। ਮੈਂ ਇਹ ਵਾਲੇ ਤਿੰਨ ਚਮਚੇ ਘਿਓ ਦੇ ਪਾ ਦਾਂਗੀ। ਹੁਣ ਅਸੀਂ ਇਹਨੂੰ ਹਲਕੇ ਹੱਥਾਂ ਦੇ ਨਾਲ ਮਿਕਸ ਕਰ ਲਵਾਂਗੇ। ਅਸੀਂ ਇਹ ਗੁਜੀਆ ਚਾਸ਼ਨੀ ਵਾਲਾ ਬਣਾਵਾਂਗੇ, ਕਿਉਂਕਿ ਗੁਜੀਆ ਦੋ ਤਰੀਕੇ ਨਾਲ ਬਣਾਇਆ ਜਾਂਦਾ, ਇੱਕ ਡਰਾਈ ਤੇ ਇੱਕ ਚਾਸ਼ਨੀ ਵਾਲਾ। ਤੇ ਅੱਜ ਅਸੀਂ ਇਹਨੂੰ ਚਾਸ਼ਨੀ ਵਿੱਚ ਡੁਬੋ ਕੇ ਤੇ ਫਿਰ ਬਣਾ ਕੇ ਤਿਆਰ ਕਰਾਂਗੇ। ਘਿਓ ਨੂੰ ਅਸੀਂ ਮੈਦੇ ਵਿੱਚ ਚੰਗੀ ਤਰ੍ਹਾਂ ਮਿਲਾ ਲਿਆ ਜੀ। ਦੇਖੋ ਜੀ, ਬਿਲਕੁਲ ਇਹ ਠੀਕ ਹੈ। ਆਪਾਂ ਤਿੰਨ ਚਮਚੇ ਇਹਦੇ ਵਿੱਚ ਘਿਓ ਦੇ ਪਾਏ ਨੇ। ਹੁਣ ਅਸੀਂ ਇਹਦੀ ਇੱਕ ਮੁੱਠੀ ਬਣਾ ਕੇ ਦੇਖਾਂਗੇ। ਆਹ ਦੇਖੋ ਜੀ, ਇਹਦੀ ਬਿਲਕੁਲ ਮੁੱਠੀ ਬਣ ਰਹੀ ਹੈ। ਬਸ ਬਿਲਕੁਲ ਸਾਡਾ ਘਿਓ ਪਰਫੈਕਟ ਹੈ। ਹੁਣ ਅਸੀਂ ਆਟੇ ਨੂੰ ਗੁੰਨ ਕੇ ਤਿਆਰ ਕਰਾਂਗੇ ਤੇ ਇਹ ਵਾਲੇ ਆਟੇ ਨੂੰ ਆਪਾਂ ਬਿਲਕੁਲ ਸਖਤ ਗੁੰਨਾਂਗੇ, ਜ਼ਿਆਦਾ ਅਸੀਂ ਇਹਨੂੰ ਨਰਮ ਨਹੀਂ ਗੁੰਨਣਾ। ਪਾਣੀ ਥੋੜਾ ਪਾਣਾ ਹੈ, ਜ਼ਿਆਦਾ ਪਾਣੀ ਨਹੀਂ ਆਪਾਂ ਇੱਕ ਇੱਕੇ ਟਾਈਮ ਪਾਣਾ। ਤੇ ਬਿਲਕੁਲ ਸੌਫਟਲੀ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਮਲ ਕੇ ਤਿਆਰ ਕਰਾਂਗੇ। ਆਹ ਦੇਖੋ ਜੀ, ਮੈਦੇ ਨੂੰ ਅਸੀਂ ਗੁੰਨ ਕੇ ਤਿਆਰ ਕਰ ਲਿਆ। ਇਹਨੂੰ ਅਸੀਂ ਜ਼ਿਆਦਾ ਮਲਣਾ ਨਹੀਂ ਹੈ, ਬਸ ਇਸ ਤਰ੍ਹਾਂ ਅਸੀਂ ਇਹਨੂੰ ਇਕੱਠਾ ਕਰਕੇ ਤੇ ਢੱਕ ਕੇ ਰੱਖਾਂਗੇ। ਦਸ ਪੰਦਰਾਂ ਮਿੰਟ ਵਾਸਤੇ ਇਹਨੂੰ ਅਸੀਂ ਰੈਸਟ ਤੇ ਰੱਖਾਂਗੇ। ਓਨੀ ਦੇਰ ਅਸੀਂ ਗੁਜੀਏ ਦੀ ਸਟਫਿੰਗ ਬਣਾ ਕੇ ਤਿਆਰ ਕਰਾਂਗੇ। ਗੈਸ ਔਨ ਕਰਕੇ ਆਪਾਂ ਕੜਾਈ ਰੱਖੀ ਹੈ ਜੀ। ਇੱਕ ਚਮਚਾ ਅਸੀਂ ਇਹਦੇ ਵਿੱਚ ਦੇਸੀ ਘਿਓ ਪਾ ਦਾਂਗੇ। ਘਿਓ ਨੂੰ ਆਪਾਂ ਹਲਕਾ ਜਿਹਾ ਗਰਮ ਕਰਾਂਗੇ ਤੇ ਇਹਦੇ ਵਿੱਚ ਅਸੀਂ ਡਰਾਈ ਫਰੂਟ ਰੋਸਟ ਕਰਕੇ ਪਾਵਾਂਗੇ। ਜਦੋਂ ਵੀ ਤੁਸੀਂ ਗੁਜੀਆ ਬਣਾਉਣਾ ਤੇ ਇਹਦੇ ਵਿੱਚ ਜੋ ਵੀ ਤੁਸੀਂ ਸਮਾਨ ਪਾਣਾ ਉਹਨੂੰ ਰੋਸਟ ਕਰਕੇ ਪਾਓਗੇ ਤੇ ਗੁਜੀਆ ਜ਼ਿਆਦਾ ਲੰਬੇ ਸਮੇਂ ਤੱਕ ਚੱਲੇਗਾ, ਖਰਾਬ ਨਹੀਂ ਹੋਏਗਾ। ਡਰਾਈ ਫਰੂਟਸ ਵਿੱਚ ਆਪਾਂ ਲਏ ਨੇ ਜੀ ਥੋੜੇ ਜਿਹੇ ਕਾਜੂ, ਬਦਾਮ ਤੇ ਪਿਸਤਾ। ਦੋ ਚਮਚੇ ਆਪਾਂ ਸੌਗੀ ਲਈ ਹੈ ਜੀ, ਉਹਨੂੰ ਇਸ ਤਰ੍ਹਾਂ ਕੱਟ ਲਿਆ ਹੈ। ਅੱਧੀ ਕੌਲੀ ਅਸੀਂ ਸੁੱਕਾ ਨਾਰੀਅਲ ਲਿਆ ਜੀ, ਉਹਨੂੰ ਕੱਦੂਕਸ਼ ਕਰ ਲਿਆ ਹੈ ਤੇ ਦੋ ਚਮਚੇ ਅਸੀਂ ਨਾਰੀਅਲ ਦਾ ਬੂਰਾ ਲਿਆ ਹੈ ਜੀ। ਹੁਣ ਅਸੀਂ ਇਹ ਵਾਲੇ ਡਰਾਈ ਫਰੂਟ ਵਿੱਚ ਪਾ ਕੇ ਇਹਨਾਂ ਨੂੰ ਰੋਸਟ ਕਰਾਂਗੇ। ਜਦੋਂ ਵੀ ਤੁਸੀਂ ਡਰਾਈ ਫਰੂਟ ਰੋਸਟ ਕਰਨੇ ਨੇ, ਬਿਲਕੁਲ ਲੋ ਫਲੇਮ ਤੇ ਕਰਨੇ ਨੇ, ਹਾਈ ਫਲੇਮ ਬਿਲਕੁਲ ਨਹੀਂ ਕਰਨੀ। ਦੋ ਤਿੰਨ ਮਿੰਟਾਂ ਵਿੱਚ ਹੀ ਆਪਣੇ ਡਰਾਈ ਫਰੂਟ ਰੋਸਟ ਹੋ ਜਾਣਗੇ। ਡਰਾਈ ਫਰੂਟ ਆਪਣੇ ਰੋਸਟ ਹੋ ਗਏ ਨੇ। ਹੁਣ ਅਸੀਂ ਗੈਸ ਬੰਦ ਕਰਕੇ ਇਹਨਾਂ ਨੂੰ ਇੱਕ ਕੌਲੀ 'ਚ ਕੱਢ ਲਾਂਗੇ। ਗੈਸ ਆਪਣਾ ਬੰਦ ਹੀ ਹੈ ਕਿਉਂਕਿ ਕੜਾਹੀ ਆਪਣੀ ਕਾਫੀ ਗਰਮ ਹੈ। ਹੁਣ ਅਸੀਂ ਇਹਦੇ ਵਿੱਚ ਇਹ ਵਾਲਾ ਨਾਰੀਅਲ, ਨਾਲ ਹੀ ਕੋਕੋਨਟ ਦਾ ਬੂਰਾ ਇਹ ਵੀ ਅਸੀਂ ਪਾ ਦਾਂਗੇ ਤੇ ਇੱਕ ਦੋ ਮਿੰਟ ਵਾਸਤੇ ਇਹਨੂੰ ਭੁੰਨ ਲਵਾਂਗੇ। ਇਹਨੂੰ ਆਪਾਂ ਹਲਕਾ ਜਿਹਾ ਰੋਸਟ ਕਰਾਂਗੇ। ਹੁਣ ਅਸੀਂ ਗੈਸ ਔਨ ਕਰਾਂਗੇ, ਬਿਲਕੁਲ ਲੋ ਫਲੇਮ ਤੇ ਇਹਨੂੰ ਅਸੀਂ ਭੁੰਨਾਂਗੇ। ਇਹਦੇ ਵਿੱਚ ਅਸੀਂ ਸੌਗੀ ਨੂੰ ਰੋਸਟ ਨਹੀਂ ਕੀਤਾ, ਸੌਗੀ ਨੂੰ ਅਸੀਂ ਇਸ ਤਰ੍ਹਾਂ ਹੀ ਪਾ ਦਾਂਗੇ। ਨਾਰੀਅਲ ਵੀ ਰੋਸਟ ਹੋ ਗਿਆ, ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਗੁਜੀਆ ਵਾਸਤੇ ਅਸੀਂ ਚਾਸ਼ਨੀ ਬਣਾ ਕੇ ਵੀ ਤਿਆਰ ਕਰਾਂਗੇ। ਇੱਕ ਕੌਲੀ ਆਪਾਂ ਖੰਡ ਦੀ ਲਈ ਹੈ, ਇਹਦੇ ਵਿੱਚ ਅਸੀਂ ਇੱਕ ਕੌਲੀ ਤੋਂ ਥੋੜਾ ਜਿਹਾ ਘੱਟ ਪਾਣੀ ਪਾ ਦਾਂਗੇ। ਹੁਣ ਗੈਸ ਔਨ ਕਰਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮੈਲਟ ਕਰਾਂਗੇ ਤੇ ਹੁਣ ਅਸੀਂ ਇਹਦੇ ਵਿੱਚ ਥੋੜੇ ਜਿਹੇ ਕੇਸਰ ਦੇ ਧਾਗੇ ਪਾ ਦਾਂਗੇ। ਇਹਨੂੰ ਆਪਾਂ ਮੀਡੀਅਮ ਫਲੇਮ ਤੇ ਪੱਕਣ ਦਿੰਨੇ ਆ ਤੇ ਦੂਜੀ ਸਾਈਡ ਤੇ ਅਸੀਂ ਖੋਏ ਨੂੰ ਭੁੰਨ ਕੇ ਤਿਆਰ ਕਰਾਂਗੇ। ਇਹਦੇ ਵਿੱਚ ਅਸੀਂ ਢਾਈ ਸੌ ਗ੍ਰਾਮ ਖੋਏ ਦਾ ਇਸਤੇਮਾਲ ਕੀਤਾ ਹੈ ਜੀ। ਖੋਏ ਨੂੰ ਅਸੀਂ ਇਸ ਤਰ੍ਹਾਂ ਹੱਥਾਂ ਦੇ ਨਾਲ ਥੋੜਾ ਜਿਹਾ ਤੋੜ ਕੇ ਪਾ ਦਾਂਗੇ। ਇਹਨੂੰ ਆਪਾਂ ਘਿਓ ਤੋਂ ਬਿਨਾਂ ਹੀ ਰੋਸਟ ਕਰ ਰਹੇ ਹਾਂ। ਜੇਕਰ ਖੋਇਆ ਥੋੜਾ ਡਰਾਈ ਹੋਵੇ ਤਾਂ ਤੁਸੀਂ ਥੋੜਾ ਜਿਹਾ ਘਿਓ ਦਾ ਇਸਤੇਮਾਲ ਕਰ ਸਕਦੇ ਹੋ। ਬਿਲਕੁਲ ਲੋ ਫਲੇਮ ਤੇ ਹੀ ਆਪਾਂ ਖੋਏ ਨੂੰ ਭੁੰਨ ਕੇ ਤਿਆਰ ਕਰਾਂਗੇ। ਖੋਇਆ ਵੀ ਰੋਸਟ ਹੋ ਗਿਆ ਜੀ, ਇਹਦਾ ਕਲਰ ਚੇਂਜ ਹੋ ਗਿਆ। ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਠੰਡਾ ਹੋਣ ਵਾਸਤੇ ਰੱਖਾਂਗੇ। ਤੇ ਜੇ ਤੁਸੀਂ ਇਹਦੇ ਵਿੱਚ ਸੂਜੀ ਪਾਉਣੀ ਹੋਵੇ ਤਾਂ ਤੁਸੀਂ ਸੂਜੀ ਨੂੰ ਹਲਕਾ ਜਿਹਾ ਰੋਸਟ ਕਰਕੇ ਉਹ ਵੀ ਪਾ ਸਕਦੇ ਹੋ, ਪਰ ਅੱਜ ਆਪਾਂ ਇਹਨੂੰ ਸੂਜੀ ਤੋਂ ਬਿਨਾਂ ਹੀ ਸਿੰਪਲ ਖੋਏ ਵਾਲੇ ਹੀ ਬਣਾ ਰਹੇ ਹਾਂ ਜੀ, ਇਸ ਕਰਕੇ ਅਸੀਂ ਇਹਦੇ ਵਿੱਚ ਸੂਜੀ ਨਹੀਂ ਪਾ ਰਹੇ। ਇੱਧਰ ਅਸੀਂ ਚੈੱਕ ਕਰਦੇ ਹਾਂ ਜੀ ਚਾਸ਼ਨੀ ਨੂੰ। ਆਹ ਦੇਖੋ ਜੀ, ਚੀਨੀ ਬਿਲਕੁਲ ਮੈਲਟ ਹੋ ਗਈ ਹੈ ਜੀ, ਇਹ ਕਾਫੀ ਗਾੜੀ ਵੀ ਹੋ ਗਈ ਹੈ। ਹੁਣ ਅਸੀਂ ਇਹਨੂੰ ਥੋੜਾ ਜਿਹਾ ਚੈੱਕ ਕਰਾਂਗੇ। ਆਹ ਦੇਖੋ, ਇਹਦੇ ਵਿੱਚ ਇੱਕ ਚਿਪਚਿਪਾਪਨ ਆ ਗਿਆ ਜੀ, ਜਿਵੇਂ ਸ਼ਹਿਦ ਹੁੰਦਾ ਹੈ ਉਸ ਤਰ੍ਹਾਂ ਦੀ ਇਹ ਬਣ ਕੇ ਤਿਆਰ ਹੋ ਗਈ ਹੈ। ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਵੀ ਢੱਕ ਕੇ ਰੱਖ ਦਾਂਗੇ। ਖੋਇਆ ਥੋੜਾ ਠੰਡਾ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਚਾਰ ਪੰਜ ਇਲਾਇਚੀਆਂ ਉਹਨਾਂ ਨੂੰ ਇਸ ਤਰ੍ਹਾਂ ਕੁੱਟ ਕੇ ਦਰਦਰਾ ਜਿਹਾ ਉਹਦਾ ਪਾਊਡਰ ਤਿਆਰ ਕੀਤਾ ਉਹ ਪਾ ਦਾਂਗੇ। ਇਹਦੇ ਨਾਲ ਹੀ ਇਹ ਵਾਲਾ ਸਾਰਾ ਡਰਾਈ ਫਰੂਟ ਜਿਹੜੇ ਆਪਾਂ ਰੋਸਟ ਕਰਕੇ ਤਿਆਰ ਕੀਤੇ ਨੇ ਉਹ ਮਿਕਸ ਕਰਾਂਗੇ। ਤੇ ਜਦੋਂ ਵੀ ਤੁਸੀਂ ਖੋਏ ਦੇ ਵਿੱਚ ਚੀਨੀ ਪਾਣੀ ਹੈ ਤੇ ਤੁਸੀਂ ਬਿਲਕੁਲ ਇਹਨੂੰ ਥੋੜ੍ਹਾ ਠੰਡਾ ਕਰਕੇ ਪਾਣੀ ਹੈ, ਗਰਮ ਗਰਮ ਦੇ ਵਿੱਚ ਤੁਸੀਂ ਕਦੀ ਵੀ ਚੀਨੀ ਐਡ ਨਹੀਂ ਕਰਨੀ। ਹੁਣ ਅਸੀਂ ਇਹਦੇ ਵਿੱਚ ਅੱਧੀ ਕੌਲੀ ਬੂਰਾ ਖੰਡ ਪਾ ਦਾਂਗੇ। ਤੁਸੀਂ ਮਿੱਠਾ ਆਪਣੇ ਸਵਾਦ ਦੇ ਅਨੁਸਾਰ ਵੱਧ ਘੱਟ ਕਰ ਸਕਦੇ ਹੋ। ਇਹਨੂੰ ਮਿਕਸ ਕਰ ਦਾਂਗੇ। ਲਓ ਜੀ, ਗੁਜੀਏ ਦੀ ਫਿਲਿੰਗ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਬਣਾਉਂਦੇ ਹਾਂ ਜੀ ਬਹੁਤ ਹੀ ਟੇਸਟੀ ਗੁਜੀਆ। ਵੀਹ ਪੱਚੀ ਮਿੰਟ ਹੋ ਗਏ ਨੇ, ਅਸੀਂ ਮੈਦੇ ਨੂੰ ਰੈਸਟ ਵਾਸਤੇ ਰੱਖਿਆ ਜੀ। ਤੇ ਹੁਣ ਅਸੀਂ ਇਹਨੂੰ ਥੋੜਾ ਜਿਹਾ ਹੱਥਾਂ ਨਾਲ ਹਲਕੇ ਹਲਕੇ ਮਲ ਲਵਾਂਗੇ। ਹੁਣ ਅਸੀਂ ਮੈਦੇ ਨੂੰ ਚਾਰ ਹਿੱਸਿਆਂ ਵਿੱਚ ਕੱਟ ਲਾਂਗੇ ਇਸ ਤਰ੍ਹਾਂ।
ਇਹਨੂੰ ਇਸ ਤਰ੍ਹਾਂ ਰੋਲ ਬਣਾ ਕੇ ਛੋਟੇ ਛੋਟੇ ਇਹਦੇ ਪੇੜੇ ਕੱਟ ਕੇ ਤਿਆਰ ਕਰਾਂਗੇ। ਜਿੰਨੇ ਆਕਾਰ ਦਾ ਤੁਸੀਂ ਗੁਜੀਆ ਬਣਾਉਣਾ, ਉਸ ਹਿਸਾਬ ਨਾਲ ਇਹਨਾਂ ਪੇੜਿਆਂ ਨੂੰ ਕੱਟ ਲਓ। ਇਸ ਤਰ੍ਹਾਂ ਅਸੀਂ ਇਹਨੂੰ ਇੱਕ ਪਲੇਟ 'ਚ ਰੱਖ ਲਵਾਂਗੇ। ਇਸ ਤਰ੍ਹਾਂ ਅਸੀਂ ਇਹਦੇ ਛੋਟੇ ਛੋਟੇ ਪੇੜੇ ਬਣਾ ਕੇ ਤਿਆਰ ਕਰ ਲਾਂਗੇ। ਇਹਦੀਆਂ ਛੋਟੇ ਛੋਟੀਆਂ ਪੂੜੀਆਂ ਵੇਲ ਕੇ ਤਿਆਰ ਕਰਾਂਗੇ। ਆਪਾਂ ਇੰਨੇ ਆਕਾਰ ਦੀ ਇਹਦੀ ਪੂੜੀ ਵੇਲ ਕੇ ਤਿਆਰ ਕੀਤੀ ਹੈ। ਜੇ ਤੁਸੀਂ ਥੋੜੇ ਵੱਡੇ ਗੁਜੀਆ ਬਣਾਉਣੇ ਨੇ ਤਾਂ ਤੁਸੀਂ ਥੋੜਾ ਪੇੜੇ ਨੂੰ ਵਧਾ ਸਕਦੇ ਹੋ। ਆਪਾਂ ਛੋਟੇ ਛੋਟੇ ਗੁਜੀਆ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਅਸੀਂ ਥੋੜ੍ਹੀਆਂ ਜਿਹੀਆਂ ਪੂੜੀਆਂ ਵੇਲ ਕੇ ਤਿਆਰ ਕਰਦੇ ਹਾਂ ਤੇ ਫਿਰ ਅਸੀਂ ਗੁਜੀਆ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਇਸ ਤਰ੍ਹਾਂ ਪੂੜੀਆਂ ਵੇਲ ਕੇ ਤਿਆਰ ਕਰ ਲਈਆਂ ਨੇ ਜੀ, ਤੇ ਹੁਣ ਅਸੀਂ ਗੁਜੀਆ ਬਣਾਉਣਾ ਸ਼ੁਰੂ ਕਰਦੇ ਹਾਂ। ਪੂੜੀ ਨਾ ਹੀ ਬਹੁਤੀ ਮੋਟੀ ਤੇ ਨਾ ਹੀ ਬਹੁਤੀ ਪਤਲੀ ਹੋਣੀ ਚਾਹੀਦੀ ਹੈ ਜੀ। ਤੇ ਤੁਸੀਂ ਜਿਸ ਹਿਸਾਬ ਨਾਲ ਪੂੜੀ ਵੇਲੀ, ਉਸ ਹਿਸਾਬ ਨਾਲ ਇਹਦੇ ਵਿੱਚ ਸਟਫਿੰਗ ਪਾਓ। ਆਪਾਂ ਇੱਕ ਚਮਚਾ ਭਰ ਕੇ ਇਹਦੇ ਵਿੱਚ ਸਟਫਿੰਗ ਪਾ ਦਾਂਗੇ। ਇਹਨੂੰ ਆਪਾਂ ਸੈਂਟਰ ਦੇ ਵਿੱਚ ਰੱਖਾਂਗੇ। ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਅਸੀਂ ਗੁਜੀਆ ਬਣਾ ਕੇ ਤਿਆਰ ਕਰਾਂਗੇ। ਜਿਨ੍ਹਾਂ ਨੂੰ ਗੁਜੀਆ ਨਹੀਂ ਬਣਾਉਣਾ ਆਉਂਦਾ, ਜਿਨ੍ਹਾਂ ਨੇ ਫਸਟ ਟਾਈਮ ਬਣਾਉਣਾ ਹੈ, ਉਹ ਵੀ ਬਹੁਤ ਆਸਾਨੀ ਨਾਲ ਇਹਨੂੰ ਬਣਾ ਸਕਦੇ ਨੇ। ਇਸ ਤਰ੍ਹਾਂ ਇਹਨਾਂ ਨੂੰ, ਇਹ ਸਾਈਡਾਂ ਨੂੰ ਅਸੀਂ ਚੰਗੀ ਤਰ੍ਹਾਂ ਤੁਸੀਂ ਦਬਾ ਕੇ ਇਹਨਾਂ ਨੂੰ ਲੌਕ ਕਰਨਾ ਹੈ। ਤੇ ਹੁਣ ਅਸੀਂ ਇਹਨੂੰ ਫੋਕ ਦੀ ਸਹਾਇਤਾ ਨਾਲ ਇਹਦੇ ਉੱਪਰ ਥੋੜ੍ਹੀ ਜਿਹੀ ਡਿਜ਼ਾਈਨ ਕਰਾਂਗੇ। ਜੇ ਤੁਸੀਂ ਸਿੰਪਲ ਚਾਹੋ ਤੇ ਸਿੰਪਲ ਵੀ ਇਹਨੂੰ ਬਣਾ ਸਕਦੇ ਹੋ। ਇਸ ਤਰ੍ਹਾਂ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇੱਕ ਇਸ ਤਰ੍ਹਾਂ ਚਮਚ ਲਵਾਂਗੇ, ਚਮਚ ਦੀ ਉਲਟੀ ਸਾਈਡ ਤੋਂ ਇਹਨੂੰ ਇਸ ਤਰ੍ਹਾਂ ਕਰ ਦਾਂਗੇ ਜੀ। ਆਪਾਂ ਇਸ ਤਰ੍ਹਾਂ ਦੇ ਇਸ ਡਿਜ਼ਾਈਨ ਦੇ ਗੁਜੀਆ ਬਣਾ ਕੇ ਤਿਆਰ ਕਰਾਂਗੇ। ਇੱਕ ਟ੍ਰੈਡੀਸ਼ਨਲ ਹੁੰਦੇ ਨੇ, ਜਿਵੇਂ ਕਿ ਪਹਿਲੇ ਆਪਣੇ ਗੁਜੀਆ ਬਣਦਾ ਹੈ, ਉਸ ਤਰੀਕੇ ਨਾਲ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਜਿਹੜਾ ਵੀ ਤੁਹਾਨੂੰ ਤਰੀਕਾ ਵਧੀਆ ਲੱਗੇ, ਤੁਸੀਂ ਉਸ ਹਿਸਾਬ ਨਾਲ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ ਜੀ, ਕਿੰਨਾ ਸੋਹਣਾ ਗੁਜੀਆ ਬਣ ਕੇ ਆਪਣਾ ਤਿਆਰ ਹੈ ਜੀ, ਬਿਲਕੁਲ ਹੀ ਵਧੀਆ ਲੱਗ ਰਿਹਾ ਜੀ। ਤੇ ਆਪਾਂ ਦੂਜਾ ਤਰੀਕਾ ਵੀ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਬਣਾ ਕੇ ਤਿਆਰ ਕਰਦੇ ਹਾਂ। ਇਹਨੂੰ ਅਸੀਂ ਇੱਕ ਪਰਾਤ ਵਿੱਚ ਰੱਖ ਲਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਕੱਪੜੇ ਦੇ ਉੱਪਰ ਰੱਖਿਆ ਤੇ ਇਹਨੂੰ ਉੱਪਰੋਂ ਦੀ ਕੱਪੜੇ ਨਾਲ ਢੱਕ ਦੇਵਾਂਗੇ ਤਾਂ ਕਿ ਇਹ ਸੁੱਕਣ ਨਾ। ਹੁਣ ਅਸੀਂ ਦੂਸਰੇ ਤਰੀਕੇ ਨਾਲ ਵੀ ਤੁਹਾਨੂੰ ਗੁਜੀਆ ਬਣਾਉਣਾ ਦੱਸਾਂਗੇ ਜੀ। ਆਹ ਦੇਖੋ, ਇਹ ਵਾਲੀ ਸਾਈਡ ਇਹਨੂੰ ਇਸ ਤਰ੍ਹਾਂ ਤੁਸੀਂ ਫੋਲਡ ਕਰ ਲੈਣਾ ਹੈ, ਦੂਜੀ ਸਾਈਡ ਨੂੰ ਇਸ ਤਰ੍ਹਾਂ ਉੱਪਰੋਂ ਦੀ ਫੋਲਡ ਕਰ ਦੇਣਾ ਹੈ। ਆਹ ਦੇਖੋ ਜੀ, ਬਹੁਤ ਹੀ ਆਰਾਮ ਨਾਲ ਇਹ ਬਣ ਰਿਹਾ ਹੈ ਜੀ। ਇਸ ਤਰ੍ਹਾਂ ਦਬਾਉਂਦੇ ਹੋਏ ਬਸ ਇਹ ਵੀ ਤਰੀਕਾ ਬਹੁਤ ਆਸਾਨੀ ਨਾਲ ਤੁਸੀਂ ਬਣਾ ਸਕਦੇ ਹੋ ਜੀ। ਇੱਕ ਦੋ ਵਾਰੀ ਹਲਕੀ ਜਿਹੀ ਮੁਸ਼ਕਲ ਆਏਗੀ, ਜਿਸ ਟਾਈਮ ਤੇ ਤੁਸੀਂ ਬਣਾਉਣ ਲੱਗ ਪਏ ਤੇ ਬਹੁਤ ਹੀ ਆਰਾਮ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ।
Gujiya ਬਣ ਕੇ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਕਰਦੇ ਹਾਂ ਜੀ ਫਰਾਈ। ਗੁਜੀਆ ਨੂੰ ਅਸੀਂ ਬਣਾ ਕੇ ਤਿਆਰ ਕਰ ਲਿਆ ਜੀ ਤੇ ਹੁਣ ਅਸੀਂ ਇੱਧਰ ਕੜਾਈ ਵਿੱਚ ਤੇਲ ਨੂੰ ਪਹਿਲੇ ਹੀ ਬਿਲਕੁਲ ਲੋ ਫਲੇਮ ਤੇ ਰੱਖਿਆ ਸੀ ਤੇ ਬਿਲਕੁਲ ਗਰਮ ਹੋ ਗਿਆ ਜੀ। ਤੇ ਪਹਿਲਾਂ ਆਪਾਂ ਇੱਕ ਵਾਰੀ ਤੇਲ ਨੂੰ ਚੈੱਕ ਕਰਾਂਗੇ। ਆਪਾਂ ਥੋੜਾ ਜਿਹਾ ਮੈਦਾ ਇਹਦੇ ਵਿੱਚ ਪਾਵਾਂਗੇ ਤੇ ਅਸੀਂ ਦੇਖਾਂਗੇ ਕਿ ਜੇਕਰ ਇਹ ਬਿਲਕੁਲ ਇੱਕਦਮ ਉੱਪਰ ਆ ਜਾਏਗਾ ਤਾਂ ਸਾਡਾ ਤੇਲ ਬਿਲਕੁਲ ਸਹੀ ਗਰਮ ਹੈ ਕਿ ਜਿਹਦੇ 'ਚ ਅਸੀਂ Gujiya ਫਰਾਈ ਕਰ ਸਕਦੇ ਹਾਂ। ਆਹ ਦੇਖੋ ਜੀ, ਬਿਲਕੁਲ ਤੇਲ ਆਪਣਾ ਪਰਫੈਕਟ ਗਰਮ ਹੋਇਆ ਹੈ ਜੀ। ਹੁਣ ਅਸੀਂ ਇਹਨੂੰ ਇਹਨੂੰ ਬਾਹਰ ਕੱਢ ਕੇ ਤੇ Gujiya ਨੂੰ ਫਰਾਈ ਕਰਾਂਗੇ। ਹੁਣ ਅਸੀਂ ਇਹਨਾਂ Gujiya ਨੂੰ ਤੇਲ ਵਿੱਚ ਪਾ ਦਾਂਗੇ। ਜਦੋਂ ਵੀ ਤੁਸੀਂ ਇਹਨਾਂ ਨੂੰ ਤੇਲ 'ਚ ਪਾਉਣਾ, ਤੇਲ ਆਪਣਾ ਬਿਲਕੁਲ ਜ਼ਿਆਦਾ ਤੇਜ਼ ਗਰਮ ਨਹੀਂ ਹੋਣਾ ਚਾਹੀਦਾ, ਬਿਲਕੁਲ ਮੀਡੀਅਮ ਫਲੇਮ ਤੇ ਗਰਮ ਕੀਤਾ ਹੋਣਾ ਚਾਹੀਦਾ ਹੈ। ਜੇਕਰ ਅਸੀਂ ਇਹਨਾਂ ਨੂੰ ਇੱਕਦਮ ਗਰਮ ਗਰਮ ਤੇਲ ਵਿੱਚ ਪਾਵਾਂਗੇ ਤੇ ਉੱਪਰੋਂ ਬਿਲਕੁਲ ਫੁੱਲ ਜਾਣਗੇ ਜੀ। ਹੁਣ ਅਸੀਂ ਇਹਨਾਂ ਨੂੰ ਬਿਲਕੁਲ ਲੋ ਫਲੇਮ ਤੇ ਪਾ ਕੇ ਫਰਾਈ ਕਰਾਂਗੇ। ਜਿੰਨੇ ਕੁ ਤੁਹਾਡੀ ਕੜਾਹੀ ਵਿੱਚ ਜਾਂ ਪੈਨ 'ਚ Gujiya ਆਉਂਦੇ ਨੇ, ਓਨੇ ਕੁ ਤੁਸੀਂ ਇਹਨਾਂ ਨੂੰ ਪਾਉਣਾ ਹੈ ਤੇ ਓਨਾ ਕੁ ਇਹਨਾਂ ਨੂੰ ਫਰਾਈ ਕਰਨਾ ਹੈ ਜੀ। ਬਸ ਆਪਾਂ ਇੰਨੇ ਕੁ ਇਹਨਾਂ ਨੂੰ ਪਾ ਕੇ ਫਰਾਈ ਕਰਾਂਗੇ, ਬਾਕੀ ਤੇ ਬੈਚ ਅਸੀਂ ਦੁਬਾਰਾ ਫਰਾਈ ਕਰਾਂਗੇ ਜੀ। ਹੁਣ ਦੋ ਮਿੰਟ ਅਸੀਂ ਇਹਨੂੰ ਪਹਿਲਾਂ ਸੇਕ ਲਾਂਗੇ, ਫਿਰ ਅਸੀਂ ਇਹਦੀ ਦੂਜੀ ਸਾਈਡ ਚੇਂਜ ਕਰਾਂਗੇ। ਦੋ ਮਿੰਟ ਹੋ ਗਏ ਨੇ ਜੀ, ਹੁਣ ਅਸੀਂ ਇਹਨਾਂ ਨੂੰ ਪਲਟਾ ਦਾਂਗੇ ਜੀ। ਹੁਣ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਉਲਟਾ ਪਲਟਾ ਕੇ ਗੋਲਡਨ ਹੋਣ ਤੱਕ ਫਰਾਈ ਕਰ ਲਵਾਂਗੇ ਤੇ ਫਿਰ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ। ਲਓ ਜੀ, Gujiya ਬਣ ਕੇ ਬਿਲਕੁਲ ਤਿਆਰ ਨੇ ਜੀ। ਆਹ ਦੇਖੋ ਜੀ, ਬਸ ਅਸੀਂ ਇੰਨਾ ਕੁ ਇਹਨਾਂ ਨੂੰ ਗੋਲਡਨ ਕਰਾਂਗੇ। ਇੱਕ ਬੈਚ ਨੂੰ ਫਰਾਈ ਕਰਦੇ ਹਾਂ ਘੱਟੋ ਘੱਟ ਆਪਣੇ ਦਸ ਜਾਂ ਬਾਰਾਂ ਮਿੰਟ ਲੱਗੇ ਨੇ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ 'ਚ ਕੱਢ ਲਾਂਗੇ। ਆਪਾਂ ਚਾਸ਼ਨੀ ਵਾਲੇ Gujiya ਬਣਾਉਣੇ ਨੇ ਜੀ, ਤੇ ਇਸ ਲਈ ਅਸੀਂ ਚਾਸ਼ਨੀ ਨੂੰ ਹਲਕਾ ਜਿਹਾ ਗਰਮ ਰੱਖਿਆ, ਬਿਲਕੁਲ ਠੰਡੀ ਚਾਸ਼ਨੀ ਵਿੱਚ ਆਪਾਂ ਨਹੀਂ ਪਾਵਾਂਗੇ ਤੇ ਇਹਨਾਂ ਗਰਮ ਗਰਮ Gujiya ਨੂੰ ਅਸੀਂ ਚਾਸ਼ਨੀ ਵਿੱਚ ਪਾ ਦਾਂਗੇ। ਜਿੰਨੀ ਦੇਰ ਦੂਸਰਾ ਬੈਚ ਫਰਾਈ ਹੁੰਦਾ ਹੈ, ਉਨੀ ਦੇਰ ਤੱਕ ਅਸੀਂ ਇਹਨਾਂ ਨੂੰ ਚਾਸ਼ਨੀ 'ਚ ਰੱਖਾਂਗੇ ਤੇ ਫਿਰ ਅਸੀਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਚਾਰ ਪੰਜ ਮਿੰਟ ਅਸੀਂ Gujiya ਨੂੰ ਚਾਸ਼ਨੀ 'ਚ ਰੱਖਿਆ ਹੈ ਜੀ। ਹੁਣ ਅਸੀਂ ਇਹਨੂੰ ਇੱਕ ਪਲੇਟ 'ਚ ਕੱਢਾਂਗੇ। ਲਓ ਜੀ, ਅਸੀਂ Gujiya ਨੂੰ ਚਾਸ਼ਨੀ 'ਚੋਂ ਕੱਢ ਲਿਆ ਜੀ ਤੇ ਜਿੰਨੇ ਕੁ ਤੁਸੀਂ Gujiya ਖਾਣੇ ਹੋਣ ਓਨੇ ਕੁ ਤੁਸੀਂ ਚਾਸ਼ਨੀ 'ਚ ਪਾਓ ਤੇ ਬਾਕੀ ਤੁਸੀਂ ਡਰਾਈ ਰੱਖੋ, ਕਿਉਂਕਿ ਡਰਾਈ Gujiya ਜਿਹੜਾ ਜ਼ਿਆਦਾ ਲੰਮੇ ਸਮੇਂ ਤੱਕ ਚੱਲ ਜਾਂਦਾ ਹੈ ਤੇ ਇਹ ਥੋੜ੍ਹਾ ਘੱਟ ਸਮੇਂ ਤੱਕ ਹੀ ਚੱਲਦਾ ਹੈ ਜੀ। ਇਸ ਕਰਕੇ ਹੁਣ ਆਪਾਂ ਇਹਦੀ ਕਰਦੇ ਹਾਂ ਜੀ ਪਲੇਟਿੰਗ। ਲਓ ਜੀ, ਆਪਣਾ ਚਾਸ਼ਨੀ ਵਾਲਾ Gujiya ਬਣ ਕੇ ਬਿਲਕੁਲ ਤਿਆਰ ਹੈ। ਥੋੜ੍ਹਾ ਜਿਹਾ ਅਸੀਂ ਇਸ 'ਤੇ ਪਿਸਤਾ ਪਾ ਦਾਂਗੇ, ਜਿਹਦੇ ਨਾਲ ਕਿ ਇਹ ਹੋਰ ਵੀ ਵਧੀਆ ਦਿਖੇ ਤੇ ਟੇਸਟੀ ਲੱਗੇ।
ਆਪਣਾ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਚਾਸ਼ਨੀ ਵਾਲਾ khoya Gujiya ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨਾ ਵਧੀਆ ਬਣਿਆ ਹੈ, ਜਿੰਨਾ ਸੋਹਣਾ ਦਿਖਣ ਨੂੰ ਲੱਗ ਰਿਹਾ ਜੀ, ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਹੈ ਜੀ। ਤੁਸੀਂ ਕਿਸੇ ਵੀ ਫੰਕਸ਼ਨ ਤੇ, ਤਿਉਹਾਰ ਤੇ ਇਹਨੂੰ ਬਣਾ ਸਕਦੇ ਹੋ। ਕੋਈ ਵੀ ਗੈਸਟ ਆਵੇ ਤੇ ਇਹਨੂੰ ਬਣਾ ਸਕਦੇ ਹੋ। ਜੇ ਤਿਉਹਾਰ ਨਾ ਹੋਵੇ ਤਾਂ ਵੀ ਤੁਸੀਂ ਇਹਨੂੰ ਬਣਾ ਕੇ ਖਾਓ ਜਦੋਂ ਵੀ ਤੁਹਾਡਾ ਮਿੱਠਾ ਖਾਣ ਨੂੰ ਮਨ ਕਰੇ, ਕਿਉਂਕਿ ਘਰ ਵਿੱਚ ਅਸੀਂ ਇਹ ਚੀਜ਼ਾਂ ਨੂੰ ਬਹੁਤ ਹੀ ਸਾਫ਼ ਸਫਾਈ ਤੇ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਸੀਂ ਇਸ ਹੋਲੀ ਦੇ ਤਿਉਹਾਰ ਤੇ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਜੇਕਰ ਤੁਸੀਂ ਇਹਨੂੰ ਚਾਸ਼ਨੀ ਤੋਂ ਬਿਨਾਂ ਖਾਣਾ ਹੈ ਤੇ ਇਹਨਾਂ ਨੂੰ ਤੁਸੀਂ ਡਰਾਈ ਰੱਖੋ, ਤੇ ਜੇ ਚਾਸ਼ਨੀ ਵਾਲੇ ਖਾਣੇ ਨੇ ਤੇ ਤੁਸੀਂ ਚਾਸ਼ਨੀ ਬਣਾ ਕੇ ਉਹਦੇ ਵਿੱਚ ਡਿਪ ਕਰੋ ਤੇ ਇਹਨਾਂ ਨੂੰ ਚਾਸ਼ਨੀ ਵਾਲੇ ਬਣਾ ਕੇ ਖਾਓ ਜੀ। ਸੋ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਟੇਸਟੀ ਤੇ ਮਿੱਠੀ ਰੈਸਪੀ, ਤੇ ਤੁਸੀਂ ਵੀ ਇਹਨੂੰ ਜ਼ਰੂਰ ਬਣਾਇਓ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।